ਹਾਂ, ਤੇ ਸਾਧ ਸੰਗਤ, ਹਾਂ ਵੇਲਾ ਕਿੱਡੇ ਕਿੱਡੇ ਫੁੱਲ ਪਏ ਆ ਓਏ, ਦੇ ਫੁੱਲ ਕਿੱਡੇ ਕਿੱਡੇ ਪਏ। ਭਾਣਾ ਖਾਂਦੀਆਂ ਨਾ ਬੱਕਰੀਆਂ ਗੋਭੀ? ਹਾਂ, ਮੱਲਾ ਬੰਦੇ ਨਹੀਂ ਗੋਭੀ ਖਾਂਦੇ, ਬੱਕਰੀਆਂ ਖਾਂਦੀਆਂ ਤੇ ਭੇਡਾਂ ਖਾਂਦੀਆਂ। ਦੇਖ ਲਓ ਆ ਸੰਗਤ, ਦੇਖ ਲਓ ਪੰਜਾਬ।
ਉਹ ਵੀ ਤਾਂ
ਹਾਂ, ਆਪਾਂ ਕਹਿੰਦੇ ਆ ਬੇਲਾ, ਹਾਂ, ਕਿੰਨੀ ਸਬਜ਼ੀ ਤੇ ਕੀ ਬੇਕਦਰੀ ਕਰਤੀ ਸਬਜ਼ੀ ਦੀ ਕੀ ਦੇਖ ਲੈ ਭਾਵਾਂ ਨੇ। ਕਹੀਂ ਤਾਂ ਵੱਧ ਹੋ ਗਿਆ, ਖਣੀ ਸਮਾਂ ਹੀ ਇਹੋ ਜਿਹਾ ਹੋ ਗਿਆ ਹੈ, ਸਮਾਂ ਹੀ ਹੋ ਗਿਆ ਕਿ ਨਹੀਂ?
ਹਾਂ
ਦੇ ਕਿੰਨੀ ਗੋਭੀ ਯਾਰ, ਇਹਨੂੰ ਵੇਖ ਤੂੰ ਲੈ,
ਹਾਂ ਤਾਂ ਹੋਰ ਬਹੁਤ ਗੋਭੀ ਆ।
ਹਾਂ,
ਕਿੱਲਿਆਂ ਦੇ ਕਿੱਲੇ ਲੱਗਿਆ ਮੱਲਾ ਤੇ ਫਿਰਦੀਆਂ ਭੇਡਾਂ ਬੱਕਰੀਆਂ ਵਿੱਚ।
ਕੀ ਕਰਨ ਗਾ ਵਿਕਦੀ ਨਹੀਂ।
ਹਾਂ ਲੈ,
ਲੇਬਰ ਬਾਹਲੀ ਪੈਂਦੀ ਆ।
ਹਾਂ,
ਲੇਬਰ ਬਾਹਲੀ ਪੈਂਦੀ ਆ, ਤਾਂ ਹੀ ਆ ਬੱਕਰੀਆਂ ਨੂੰ ਖਵਾਈ ਜਾਂਦੇ ਆ।
ਹਾਂ,
ਹੂੰ,
ਬਹੁਤ ਜ਼ਿਆਦਾ।
ਤੇ ਹੋਰ ਹੌਲੀ ਹੌਲੀ ਤੁਰਿਆ ਚੱਲ। ਹਾਂ, ਵੇਖ ਇੱਜੜ ਫਿਰਦਾ ਕਿਉਂ ਮੱਲਾ।
ਵਾਧੂ ਆ। ਦੇਖ,
ਆ ਇਹਦਾ ਸਾਦੇ ਸੀ ਇੱਜੜ ਨੂੰ, ਹੋਰ ਵੀ ਹਲੇ ਕਹਿੰਦੇ ਸੀ ਆ ਜਾਓ ਯਾਰ, ਜਿੰਨੇ ਮਰਜ਼ੀ ਭਲਾ ਮੱਝਾਂ ਛੱਡ ਦੋ ਵਿੱਚ।
ਉਹ ਇੱਧਰ ਆਏ ਨਹੀਂ।
ਲੈ ਦੇ ਕਿੰਨੀਆਂ ਭੇਡਾਂ ਬੱਕਰੀਆਂ ਖਾਈ ਜਾਂਦੀਆਂ।
ਇਹ ਇਹ ਭੈਣ ਦਾ ਗੋਭੀ ਦਾ ਫੁੱਲ ਬੱਕਰੀ ਖਾ ਨਹੀਂ ਸਕਦੀ, ਪ- ਬ- ਵੱਡਾ ਵਾ।
ਖਾ ਨਹੀਂ ਸਕਦੀ, ਪੱਤੇ ਪੱਤੇ ਖਾਂਦੀ, ਫੁੱਲ ਤਾਂ ਖਾਂਦੀ ਨਹੀਂ, ਆਦੇ ਪੱਤੇ ਹੀ ਖਾਂਦੀ ਆ ਉੱਤੋਂ।
ਹਾਂ, ਉੱਤੇ ਖਾਂਦੀ ਆ।
ਲੈ
ਜਿੰਨੇ ਪੁੱਛ ਕੇ ਲਿਆ ਦੋ ਫੁੱਲ ਭਾਈ ਵਾਲੇ ਬਣਾ ਲਿਓ।
ਆਪਣੇ ਹੈਗੇ ਆ ਗੋਭੀ ਲੋ, ਆਪਣੇ ਨਹੀਂ ਖਾਂਦੇ ਥੋੜੇ ਉਹ ਧੀ ਦੇ।
ਆਪਣੇ ਉੱਥੇ ਬਹੁਤ ਖੜੀ ਆਪਣੀ। ਤੇ ਹੋਰ ਹਾਂ ਲੈ ਇਧਰ ਆ ਵੇਖ ਲੈ ਬੀ ਬੀਜੇ ਇਹਨਾਂ ਦੇ, ਇਹਦੇ ਥੱਲੇ ਵੀ ਆ ਫੁੱਲ ਵੀ ਬੀਜੀ ਬੈਠੇ ਆ ਵਿੱਚ।
ਹੋਰ।
ਤੇ ਹੋਰ ਲੈ ਇਹ ਮਤਲਬ ਇੱਕ ਦਿਨ ਅਸੀਂ ਹਿਸਾਬ ਲਾਇਆ, ਕਿੱਲੇ ਦੇ ਵਿੱਚੋਂ ਖਣੀ ਪੰਦਰਾਂ ਸੋਲਾਂ ਲੱਖ ਰੁਪਈਆ ਪਨੀਰੀ ਦਾ ਵੜਦਾ ਇੱਕ ਬੰਦਾ, ਜਿਹਦੋਂ ਆਪਾਂ ਲੈ ਕੇ ਗਏ ਸੀ ਉੱਤੇ ਅਸੀਂ।
ਹਾਂ, ਅੱਛਾ।
ਹਾਂ, ਤੇ ਲਾਵਾ ਹਿਸਾਬ ਵੀ ਉਹਨੇ ਯਾਰ ਖਣੀ ਕਿੰਨੇ ਸੱਤ ਸੌ ਨੂੰ ਕਰਮ ਉਧਰੋਂ ਉਧਰ ਨੂੰ, ਉਧਰੋਂ ਉਧਰ ਨੂੰ ਦਿੰਦਾ ਸੀ ਉਹ।
ਆਹੋ।
ਤੇ ਲਾਲਾ ਕਿੰਨੀਆਂ ਕਿੱਲੇ ਕਿੰਨੀਆਂ ਕਿੱਲੇ 'ਚ ਕਿੰਨੀਆਂ ਕਰਮਾਂ ਹੁੰਦੀਆਂ ਯਾਰ।
ਆਇਆ ਆਇਆ ਉਹ ਕਿੰਨਾ ਬ- ਬੱਧਰੀ ਨੀ।
ਹਜੇ ਆਹ ਗੋਭੀ ਖੜੀ ਆ ਲੈ,
ਹਲੇ ਆਹ ਗੋਭੀ ਖੜੀ ਆ, ਲੈ ਤੇ ਵੇਖੋ ਬਾਈ ਕਿੰਨੀ
ਉਹ ਤਾਂ ਲੈਂਦਾ
ਆ ਇੱਧਰ ਵੀ
ਖੜੀ ਆ,
ਹੀ ਨਹੀਂ ਕੋਈ,
ਖੜੀ ਆ।
ਇੱਧਰ ਵੀ ਖੜੀ ਆ। ਲੈ ਗੋਭੀ ਕੋਈ ਪੁੱਛਦਾ ਹੀ ਨਹੀਂ ਯਾਰ, ਤਾਂ ਰੁਪਈਏ ਕਿਲੋ ਵੀ ਨਹੀਂ ਪੁੱਛਦਾ ਕੋਈ।
ਲੈਂਦਾ ਹੀ ਨਹੀਂ ਕੋਈ। ਨਾ।
ਆ ਤੇਰੇ ਸਾਹਮਣੇ ਹੁਣ ਬੱਕਰੀਆਂ ਖਾਈ ਜਾਂਦੀਆਂ ਖੜੀਆਂ।
ਹਾਂ।
ਲੈ ਇਹਦੇ ਤਾਂ ਯਾਰ ਕੋਈ ਹੋਰ ਚੀਜ਼ ਬੀਜੀ ਹੋਵੇ ਵਧੀਆ ਹਨਾ। ਆਹ ਦੇ ਹੁਣ ਗੰਢਿਆਂ ਦੀ ਫੱਕ ਕੀ ਬਹੁਤ ਮਹਿੰਗੀ ਰਹੀ ਆ ਬਾਈ, ਦੇਖ ਆ ਦੇ ਪੜ ਪੜ ਵੇਚੀ ਜਾਂਦੇ ਆ।
ਹਾਂ। ਹਾਂ, ਗੰਢਾ ਦੀ ਆ। ਇਹ ਭਾਈ ਬਹੁਤ ਹੀ ਕਰ ਸਕਦੇ ਆ।
ਆਲੂਆਂ ਦਾ ਰੇਟ ਵੀ ਯਾਰ ਕੀ ਬਾਈ ਸਸਤਾ ਹੀ ਰਹੂਗਾ ਹਜੇ ਤਾਈਂ ਤਾਂ, ਕੱਲ ਦਾ ਕੱਲ ਦਾ ਪਤਾ ਨਹੀਂਗਾ।
ਹਾਂ, ਚਾਰ ਸੌ ਨੂੰ ਆ ਦੋ ਸਸਤਾ ਕਿਉਂ ਆ?
ਕਿਉਂ ਜਿਹੜੇ ਹਿਸਾਬ ਨਾਲ ਗੋਭੀ ਦਾ ਰੇਟ ਹੈ ਨਹੀਂ
ਹਾਂ, ਗੋਭੀ ਦਾ ਨੀ।
ਤੇ ਆਲੂ ਗੋਭੀ 'ਚ ਹੀ ਪੈਣੇ ਆ।
ਹਾਂ, ਪੁੱਛ ਅਰੇ ਸੋਲਾਂ ਦੀ ਕਰਾਉਣ ਨੂੰ ਤਗੜੇ ਬੰਦੇ।
ਆ ਦੇਖ ਇਧਰ ਕਿਵੇਂ ਯਾਰ,
ਯਾਰ ਤੂੜੀ ਨਹੀਂ ਵਿਕਦੀ।
ਇਹਦਾ ਤੂੜੀ ਹੁਣ ਗੱਲ ਸਹੀ ਆ, ਤੂੜੀ ਜਦੋਂ ਹੁਣ ਗੋਭੀ ਪਸ਼ੂ ਖਾਣ ਲੱਗੇ, ਤੂੜੀ ਕਿੱਥੋਂ ਖਾਂਦੇ ਯਾਰ ਪਸ਼ੂ?
ਤੂੜੀ ਢਾਈ ਸੌ ਨੂੰ
ਹਾਂ
ਗੋਭੀ ਮਿਲਦੀ ਆ ਤੂੜੀ।
ਗੋਭੀ ਪਸ਼ੂਆਂ ਨੂੰ ਮਿਲਦੀ ਆ, ਬੰਦ ਗੋਭੀ, ਗੰਢ ਗੋਭੀ, ਫੁੱਲ ਗੋਭੀ, ਤੇ ਤੂੜੀ ਦਾ ਮਾਰਦੇ ਆ ਢੂਆ ਪਸ਼ੂ
ਹਾਂ ਹਾਂ,
ਹਾਂ, ਉਹ ਕੌੜੀ ਲੱਗਦੀ ਆ।
ਆ।
ਪੰਜਾਹ ਪੱਚੀ ਕਿਲੋ ਦਾ ਲਫਾਫਾ ਪੱਚੀ ਰੁਪਈਆਂ ਦਾ ਬ- ਮੋਗੇ ਗਾਜਰਾਂ ਦਾ।
ਤੇ ਮੋਗੇ ਤੇ ਫੇਰ ਗਾਜਰਾਂ ਦਾ, ਤੇ ਗਾਜਰਾਂ ਖਾਣ
ਅਸੀਂ ਗਾਜਰਾਂ ਦਾ ਭਰ ਕੇ ਲਿਆਏ ਆ ਦੁੱਧ ਦਾ ਕੈਂਟਰ ਜਿਹਾ।
ਕੈਂਟਰ, ਤੇ ਫੇਰ ਤੇ ਉਹ ਤੂੜੀ ਖਾਂਦੇ ਪਸ਼ੂ
ਹੋਰ ਹਾਂ
ਤੇ ਗਾਜਰਾਂ ਖਾ ਲੈਂਦੇ,
ਹੈ ਨਾ, ਗਾਜਰਾਂ ਖਾਂਦੇ ਆ ਯਾਰ,
ਹਾਂ ਹੈ ਹਾਂ।
ਗਾਜਰਾਂ ਖਾਂਦੇ ਹੋਣਗੇ।
ਗਾਜਰਾਂ।
ਵਾਹ ਇਹ ਤਾਂ ਸਿਰਾ ਫਿਰ ਤਾਂ ਯਾਰ ਗਾਜਰਾਂ ਬਦਲਣਾ ਹੀ ਆ ਜਦੋਂ
ਉਹ ਦਿਨਾਂ ਦੁੱਧ ਵੱਧ ਗਿਆ ਯਾਰ ਪਸ਼ੂਆਂ ਦਾ।
ਹਾਂ,
ਯਾਰ ਫਲ ਫਰੂਟ ਨਾ।
ਹਾਂ
ਬਾਕੀ ਉਹਨੇ ਤਾਂ ਹੁਣ ਮਹੀਨਾ ਜਿੰਨੇ ਦਿਨ ਗਾਜਰਾਂ ਪਾਓਗੇ ਦੱਬ ਕੇ ਪੀਓ, ਹਾਂ, ਜਾਂ ਪਾਵਰ ਬਣੇ ਸਰੀਰ 'ਚ।
ਹਾਂ ਹਾਂ।
ਉਹ ਪੀਓ ਚਾਰ ਪੈਕਟ ਪੀਓ
ਹਾਂ,
ਆ ਏਡੀਆਂ ਆ
ਪੀਓ।
ਹੋ ਉਹਦੇ ਰੋਜ਼ ਫਿਰਦੇ ਹੋ, ਰੋਜ਼ ਹੋ ਉਹਦੇ ਫਿਰਦੇ ਲੈ ਰੋ ਵੇ ਗੱਡੀਆਂ ਗੱਡੀਆਂ ਧੜਾਂ ਪਈਆਂ ਓਏ ਆਹ ਤੇ ਤੂੜੀ ਦੀਆਂ
ਧੜਾਂ ਪਈਆਂ ਏਡੀਆਂ ਏਡੀਆਂ।
ਹਾਂ, ਹੋਰ
ਲੈ। ਆ ਕੋਈ ਪੁੱਛਦਾ ਧੜਾਂ ਨੂੰ? ਲੈ ਦੇ ਕਿੱਡੀ ਧੜ ਆ। ਅੱਗੇ ਰਾਖੀ ਪੈਂਦੇ ਹੁੰਦੇ ਸੀ ਧੜਾਂ ਦੀ, ਅਗਲਾ ਕਹਿੰਦਾ ਕਿਤੇ ਵਿੱਚੋਂ ਨਾ ਪੰਡਾਂ ਲੋਕ।
ਹਾਂ, ਉਹ ਉਹਦੇ ਧੜਕ ਡਿਓ
ਉਹ ਕਿੱਡੀ ਧੜ ਸਾਹਮਣੇ ਲੈ। ਬਾਈ ਬਾਲਾ ਬੇਕਦਰੀ ਬੱਲਾ ਗੋਭੀ ਤੂੜੀ ਐਂ ਗਿਆ ਤਾਂ ਗਾਜਰਾਂ ਦੀ ਵੀ ਬੇਕਦਰੀ ਆ ਯਾਰ।
ਗਾਜਰਾਂ। ਹਾਂ
ਐਂ ਗਿਆ ਤਾਂ ਕੰਮ ਹੀ ਯਾਰ ਬਾਹਲਾ ਹੈ
ਬਹੁਤ ਗਿਆ ਫਸਲ ਨਹੀਂ ਭਾਵੇਂ ਕੀ ਤੇ
ਹਾਂ
ਯਾਰ। ਜ਼ਿਮੀਂਦਾਰਾਂ ਤੇ ਬਾਈ ਕਰੋਪੀ ਆ ਗਈ ਬਾਹਲੀ ਅਸਲ।
ਹੂੰ
ਬੌਰਗੇ ਵਿਚਾਰੇ ਕੀ ਜਮਾ ਰਗੜੇ ਗਏ।
ਹੂੰ
ਕਿਉਂ ਗੋਭੀ ਲਾਈ ਗੋਭੀ ਸਸਤੀ ਹੋ ਗਈ, ਗਾਜਰ ਲਾਈ ਗਾਜਰ ਸਸਤੀ ਹੋ ਗਈ।
ਹੂੰ।
ਤੇ ਆਪਾਂ ਕੀ ਤੋਂ ਦੂਰ ਨਹੀਂ ਜਾਂਦੇ ਨਾ ਮੇਰੇ ਸਾਰੇ ਦਿੱਲੀ ਤੱਕ ਜਾਂਦੇ ਆ ਘੰਟਾ ਚੰਡੀਗੜ੍ਹ।
ਹਾਂ, ਤੇ ਇਹ ਤਾਂ ਜਾਂਦੇ ਤਾਂ ਹੈਗੇ ਆ ਦਿੱਲੀ ਤੱਕ, ਪਰ ਗਾਂਹ ਵਿਕਦੀ ਨਹੀਂ ਨਾ, ਪੂਰਾ ਰੇਟ ਨਹੀਂ ਨਾ ਹੈ।
ਹਾਂ
ਫਿਰ ਆ ਬੱਕਰੀਆਂ ਨੂੰ ਨਹੀਂ ਸੀ ਪਾਉਂਦੇ ਜੇ ਦੂਰ ਵਿਕਦੀ ਹੁੰਦੀ।
ਹਾਂ,
ਹੋ ਉਹਦੇ ਉਧਰ ਵੀ ਕੈਂਟਰ ਬੋਰੀਆਂ ਖੜੇ ਹੋ ਉਹਦੇ ਲੈ।
ਉਹ ਸਾਰੇ ਦੇ ਉਹ
ਹੋਰ
ਹਾਂ, ਇੱਧਰ ਸਾਰੇ ਬਾਈ ਗੋਭੀ ਗਾਭੀ ਬਹੁਤ ਲਾਇਆ, ਗਾਜਰ ਗੂਜਰ।
ਆ ਆਗਾ ਫਿਰ ਗੋਭੀ ਆ ਗਈ।
ਆ ਫੇਰ ਆ ਗਈ ਗੋਭੀ, ਆ ਦੇਖ ਲਓ ਲੈ।
ਹਾਂ, ਉਹ ਕਿੱਡੀ
ਆ ਦੇ ਬਾਈ ਆ ਸਾਰੀ ਫੇਰ ਗੋਭੀ ਆ ਗਈ ਲੈ। ਯਾਰ ਕੀ ਕਰੂ ਬੰਦਾ, ਬਾਹਲੀ ਬੇਕਦਰੀ ਹੋ ਗਈ। ਹਾਂ, ਐ ਕੀ ਆਪਾਂ ਬੱਲਾ ਆਲੂ ਗੋਭੀ ਰੱਖ ਗਿਆ ਦੱਬ ਕੇ ਤੇ ਆਨੰਦਪੁਰ ਹਨਾ।
ਕਿਵੇਂ ਕੋਈ ਬਿਮਾਰੀ ਹੋ ਜਾਂਦੀ ਆ ਆਪਣੇ ਦੇ।
ਹਾਂ, ਆਲੂ ਗੋਭੀ ਗਾਜਰਾਂ।
ਆਲੂ ਗੋਭੀ ਤਾਂ ਤਾਂ ਚੱਲੂ ਕੰਮ ਵਿਚਾਰਿਆਂ ਦਾ, ਤਾਂ ਵਿਕੂ ਸੌਦਾ।
ਹਾਂ ਹੋਰ।
ਦੱਬ ਕੇ ਲਾਵਾਂਗੇ ਆਪਾਂ ਗਾਜਰਾਂ ਨੂੰ ਤੇ ਗੋਭੀ ਨੂੰ, ਆਲੂ ਵੱਧ ਤੋਂ ਵੱਧ ਚੱਲਣੇ ਆ ਕੀ ਆਪਾਂ।
ਗਾਜਰਾਂ ਆਲੂ
ਹਾਂ, ਉਹਦੇ ਅਸੀਂ ਬਾਈ ਇੱਥੋਂ ਲੈ ਕੇ ਗਏ ਹੋ ਸੀ ਉਹ ਖੇਤ ਵਾਲੇ ਜਿੱਥੋਂ ਅਸੀਂ ਫਾ ਗੰਢਿਆਂ ਦੀ ਪਨੀਰੀ ਲੈ ਕੇ ਗਏ ਆ।
ਅੱਛਾ
ਉਹ ਉੱਥੇ ਆ, ਉਹ ਅੱਧਾ ਕਿੱਲਾ ਲਾਇਆ ਸੀ ਉਹਦਾ ਉੱਥੇ ਤੇ ਬਾਕੀ ਗੋਭੀ ਖੜੀ ਸੀ। ਉਹ ਆ ਗਿਆ ਸਾਹਮਣੇ।
ਯਾਰ, ਦੇ ਕੁੱਪ ਕਿੱਡਾ ਪਿਆ ਤੂੜੀ ਦਾ।
ਦੇਖ ਇਧਰ ਓਏ, ਆ ਦੇ ਲੈ, ਆ ਦੇ ਆ ਗੋਭੀ ਆ ਵੀ ਚਾਰੀ ਜਾਂਦੇ ਆ, ਗਾਜਰਾਂ ਚਾਰੀ ਜਾਂਦੇ ਆ ਲੈ, ਬੱਕਰੀਆਂ ਲੈ ਦੇ ਕਿੰਨੀਆਂ ਬੱਕਰੀਆਂ ਫਿਰਦੀਆਂ ਹੋ ਉਹਦੇ।
ਉਹ ਆ ਚਾਰ ਨਹੀਂ ਆ। ਹਾਂ,
ਹਾਂ ਲੈ
ਉਹ ਫਿਰਦੀਆਂ ਬੱਕਰੀਆਂ, ਇੱਜੜੀ ਇੱਜੜ ਫਿਰਦਾ ਲੈ ਇਹਦਾ ਬਾਈ।
ਆ ਗੋਭੀ ਫੇਰ ਆ ਗਈ।
ਆਹ ਗੋਭੀ ਫੇਰ ਆ ਗਈ ਲੈ।
ਬਾਹਲੀ ਗੋਭੀ ਆ।
ਆਹ ਦੇ ਆਹ ਆ ਗਈ ਗੋਭੀ ਲੈ।
ਆਹ ਦੇ ਕਿੱਡੇ ਕਿੱਡੇ ਕੁੱਪ ਪਏ ਤੂੜੀ ਦੇ ਯਾਰ ਆਵੇ।
ਆਹ ਤੂੜੀ ਦੇ ਕੁੱਪ ਪਏ ਕਿੱਡੇ ਕਿੱਡੇ ਲੈ।
ਆ ਪਾਪਾ
ਆਹ ਦੇ ਆ ਗੋਭੀ ਪਈ ਆ ਲੈ। ਇਹਦੀ ਤਾਂ ਬਾਈ ਫੱਕ ਸਾਰੀ ਵਿਕ ਗਈ। ਆਹ ਉਹਦੇ
ਤੇਰੀ ਭੈਣ ਅੱਕ ਬੈਗੀ ਸੀ ਭੈਣ ਤੇਰੀ।
ਵਿਕ ਗਈ ਸੀ ਫੱਕ, ਤੂੰ ਸਿੱਧਾ ਧਿਆਨ ਰੱਖ। ਹਾਂ, ਵਾਹ ਵੀ ਬਾਈ ਸ਼ਾਬਾਸ਼। ਦੇਖ ਲੈ ਯਾਰ ਤਾਂ ਬਾਈ ਸੋਨੂੰ।
ਆਹ ਤੜ ਫੇਰ ਆ ਗਈ।
ਹਾਂ, ਤੁਹਾਨੂੰ ਆ ਦਿਖਾਤਾ ਲੈ, ਤੂੜੀ ਦੀ ਕੋਈ ਪੁੱਛਦਾ ਹੀ ਨਹੀਂ ਯਾਰ। ਆ ਧੜ ਦੇ ਤੂੰ ਕਿੱਡੀ ਲੈ। ਪਹਿਲਾਂ ਲੋਕ ਛੱਤਰ ਟੰਗਦੇ, ਛੱਤਰ ਵੀ ਲਾਤੇ ਉਤੋਂ।
ਅਲਗਾ ਸੁੱਤਰ ਸਾਡੇ ਲੱਗੇ ਤੇਰੇ ਸੁੱਤਰ।
ਛੱਤਰ ਅਗਲਾ ਏਡੀ ਧੜ ਕਿਉਂ ਲਾਈ ਆ, ਖਬਰ ਭੈਣ ਨੇ ਪੈਣ।
ਹਾਂ ਹਾਂ
ਹਾਂ
ਉਹ ਉਹ ਕਹਿੰਦੇ ਵੀ ਪੁੱਟ ਲਾਂਗੇ ਇੰਦਰਜੀਤ ਉਹਨਾਂ ਨੇ ਸਿੱਟਤੀ ਪਤਾ ਨੀ,
ਹਾਂ, ਕੋਈ ਉਹ ਇੰਦਰੀ ਤੀਣੀ ਦਾ ਸਿੱਟਿਆ ਏ, ਉਹ ਤਾਂ ਸਿੱਟੀ ਜਾਂਦੇ ਆ।
ਉਹ ਸਿੱਟੀ ਜਾਂਦੇ ਆ ਘੱਟ ਵੱਧ।
ਉਹਨਾਂ ਦੀ ਮਸ਼ੀਨ ਆ, ਫਿਰ ਉਹਨਾਂ ਨੂੰ ਤਾਂ ਲਾਉਣੀ ਪੈਣੀ ਆ ਦੁਬਾਰਾ।
ਹਾਂ,
ਆ ਗਏ ਦੌਧਰ ਪਿੰਡ ਦੇ ਬਾਈ ਅਸੀਂ ਨੇੜ, ਤੇ ਬਹੁਤ ਗੋਭੀ ਗਾਭੀ ਦੀ ਬੇਕਦਰੀ, ਗਾਜਰ ਦੀ ਬੇਕਦਰੀ, ਫੁੱਲ ਗੰਢ ਗੋਭੀ, ਬੰਦ ਗੋਭੀ।
ਤੂੜੀ ਤੂੜੀ ਵੀ ਪੁੱਛਦਾ ਕੋਈ।
ਆ ਤੜ ਫੇਰ ਆ ਗਈ।
ਹਾਂ ਕੋਈ ਨੀ। ਆ ਫੇਰ ਧੜ ਦੇ ਤੂੰ ਕਿੱਡੀ ਲੈ,
ਹਾਂ, ਬਾਹੀਆਂ ਵੱਡੀਆਂ।
ਇਹ ਤਾਂ ਧੜਾ ਹੀ ਯਾਰ ਇੰਨੀ ਤੂੜੀ ਨੂੰ ਤਾਂ ਹੀ ਨਹੀਂ ਨਾ ਕੋਈ ਪੁੱਛਦਾ।
ਹਾਂ,
ਤੂੜੀ ਦਾ ਯਾਰ ਫ੍ਰੀ ਵਾਂਗੂ ਸਟਾ ਲਓ, ਭਰਾ ਲਓ ਅੰਦਰ ਭਲਾ, ਅਗਲਾ ਕਹਿੰਦਾ
ਉਹ ਗਾਈਆਂ, ਉਹ ਭਾਈਆਂ ਗਾਈਆਂ ਵੀ ਨਹੀਂ ਖਾਂਦੀਆਂ ਤੂੜੀ।
ਨਹੀਂ ਖਾਂਦੀਆਂ, ਨਹੀਂ ਖਾਂਦੀਆਂ ਹੁਣ।
ਉਹ ਗਾਜਰਾਂ ਗੋਭੀ ਖਾਂਦੀਆਂ।
ਉਹ ਗਾਜਰ ਗੋਭੀ ਦਾਲ।
ਹਾਂ ਹੁਣ ਆ ਬੱਕਰੀ ਖਾਂਦੀ ਆ ਭੈਣੀ ਅੱਕ ਜਿਹਨੂੰ ਗੋਭੀ ਬਣਦੀ ਆ ਯਾਰ।
ਹਾਂ ਹਾਂ
ਭੈਣੇ ਕਿੰਨੀਆਂ ਤਕੜੀਆਂ ਹੋਈਆਂ ਪਈਆਂ ਖਾ ਖਾ ਕੇ ਹਰਾ ਜੀ।
ਹਾਂ ਆ ਗਏ ਪਿੰਡ ਵਾਲੇ ਬਾਈ, ਆ ਆ ਗਈ ਧੜ ਇੱਕ ਹੋਰ ਪਿੰਡ ਦੇ ਨਾਲ ਲੈ।
ਹਾਂ
ਆ ਦੇ ਆ ਵੀ ਧੜ ਪੂਰੀ ਵੱਡੀ ਆ ਬਾਈ, ਲੈ
ਹੋਰ
ਹਾਂ ਲੈ
ਦੇ ਤੂੰ ਕਿੱਡੀ ਧਾੜਾ ਵੀ ਲਾਈ ਬੈਠਿਆ ਬਾਈ ਲੈ। ਆਨੰਦਪੁਰ ਵੇਲੇ ਕਿਸੇ ਦਿਨ ਇੱਧਰ ਚੱਲੂ ਸਪੀਕਰ, ਆ ਜਾਓ ਬਾਈ, ਆ ਜਾਓ ਬਾਈ। ਹੈਂ ਵਾਹ ਸ਼ਾਬਾਸ਼।
ਉਹ ਜੁੱਤੀਆਂ ਦਾ ਕਹਿ ਸੋਤੋ ਅਸੀਂ ਪਹਿਲਾਂ ਲੱਗਣਾ ਜਗਾ ਜਾ
ਹਾਂ ਜਾ ਇਹਨੂੰ ਕਹ ਭੱਜ ਕੇ ਬਣਾ ਲਿਆ ਗੋਭੀ ਕਰਾਂ ਬਣਾ ਲਿਆ। ਹਾਂ ਆਹ ਤਾਂ ਕਿਸੇ ਦੇ ਬਾਈ ਲੱਗਣੀਆਂ ਕਾਲਬ ਹੋਊਗੀ ਜਾ ਕੇ। ਸਟਰਿੰਗ ਦਾ ਸਮਾਨ ਜਾਂਦਾ, ਸਟਰਿੰਗ ਦਾ ਸਮਾਨ ਜਾਂਦਾ। ਆਇਸ਼ਾ ਟਰੈਕਟਰ ਵਾਲਾ ਲੈ, ਆਇਸ਼ਾ ਟਰੈਕਟਰ ਜਾਂਦਾ। ਸਾਰਾ ਤੁਹਾਨੂੰ ਦਿਖਾਤਾ ਬਾਈ, ਮੋਗੇ ਆਉਂਦਿਆਂ ਨੇ ਤੂੜੀ ਦਿਖਾਤੀ, ਗੋਭੀ ਦਿਖਾਤੀ, ਬੱਕਰੀਆਂ ਦਿਖਾਤੀਆਂ।
ਖਾਂਦੀਆਂ।
ਬਾਈ ਬੱਕਰੀਆਂ ਖਾਂਦੀਆਂ ਦਿਖਾਦੀਆਂ, ਪੱਠੇ ਨੂੰ ਮੂੰਹ ਨਹੀਂ ਲਾਉਂਦੀਆਂ ਦੂਜੇ ਨੂੰ, ਗੋਭੀ ਤੋਂ ਬਿਨਾਂ ਤੇ ਗਾਜਰ ਤੋਂ ਬਿਨਾਂ।
ਹਾਂ,
ਚੀਰ ਕੇ ਗਾਜਰ ਖਾਂਦੀ ਆ ਬੱਕਰੀ।
ਉਹ ਉਹ ਕਹਿੰਦੇ ਅਸੀਂ ਤੂੜੀ ਖਾਣੀ ਨਹੀਂ,
ਹਾਂ ਖਾਣੀ ਨਹੀਂ, ਮੰਨਦੀਆਂ ਹੀ ਨਹੀਂ।
ਮੰਨਦੇ ਨਹੀਂ।
ਹਾਂ ਆ ਗਏ ਹੁਣ ਆਪਣੇ ਨਗਰ ਦੇ ਵਿੱਚ, ਦੌਧਰ ਦੇ ਵਿੱਚ ਬਾਈ। ਨਗਰ ਦੌਧਰ ਚ ਆ ਗਏ ਤੇ ਸੈੱਟ ਆਪਣਾ ਉੱਥੇ ਰੱਖ ਦਿਆਂਗੇ ਅੰਦਰ ਲਮਾਰੀ ਚੋਂ, ਲੱਕੜ ਦੀ ਸਾਂਭ ਕੇ, ਤੇ ਉੱਦੇ ਕੱਢਾਂਗੇ ਜਿੱਦੇ ਹੁਣ ਆਪਾਂ ਫਿਟਿੰਗ ਕਰਨਾ ਹੋਇਆ ਦਸ ਤਰੀਕ ਨੂੰ ਬਾਈ, ਅਲੌਸਮੈਂਟ ਕਰਨ ਵੇਲੇ।
ਆਹੋ, ਇਹ
ਉਹ ਜਿਹੜੀ ਪੇਟੀ ਆਪਣੀ ਉਹ ਉਹਦੇ ਮਗਰ ਤਾਰਾਂ ਕਢਾ ਲਾ।
ਯਾਰ ਇਹਦੇ ਮਗਰ ਇੱਕ ਲੱਕੜ ਦੀ ਪੇਟੀ ਨਾ ਛੋਟੀ ਹਿਸਾਬ ਜੇ ਨਾਲ ਬਣਾ ਲਈਏ।
ਆਪਣੇ ਪਈ ਹੈਗੇ ਭਾਈ ਵਾਲੇ।
ਲੱਕ ਨਹੀਂ ਨਹੀਂ ਜਿਹਦੇ ਵਿੱਚ ਇਹ ਇਹ ਇਕੱਲਾ ਹੀ ਫਿੱਟ ਯਾਰ ਬਈ, ਤੇ ਉਵੇਂ ਚੱਕ ਕੇ ਧਰ ਲਈ।
ਹਾਂ ਉਹ ਯਾਰ ਉੱਥੇ ਉਹ ਸਮਾਧੀ ਤੋਂ ਉੱਤੇ ਉਹਦੇ ਉੱਤੇ ਬਹਿ ਗਿਆ ਤੂੰ।
ਹਾਂ ਸੱਚ ਉਹ ਵੀ ਕਰ ਲਾਂਗੇ। ਆਹੋ ਆਹੋ ਓਏ, ਉਹਦੇ ਉੱਤੇ ਬੈਠੇ ਸਗਾ ਵਿੱਚ ਸੈੱਟ ਰੱਖ ਕੇ,
ਹਾਂ, ਨਾ ਕੋਈ ਚਿੱਪ ਨੂੰ ਹੱਥ ਲਾਵੇ ਨਾ ਬਾਸਤਾ, ਆਪਦੇ ਹੱਥ ਨਾਲ ਹੀ ਗਾਂਹ ਪਿਛਾਂਹ ਕਰਦਾ ਉੱਤੇ।
ਨਾ ਕੋਈ ਚੈਪ ਨੂੰ ਹੱਥ ਲਾਵੇ। ਠੀਕ ਆ। ਹਾਂ
ਹਾਂ
ਹਾਂ ਹਾਂ ਹਾਂ ਠੀਕ ਆ ਠੀਕ ਆ ਠੀਕ ਆ ਠੀਕ ਆ। ਆ ਗਏ ਬਾਈ ਦੌਧਰ, ਆ ਗਏ ਬਾਈ ਦੌਧਰ, ਆ ਗਏ ਬਾਈ ਦੌਧਰ, ਆ ਗਏ ਬਾਈ ਦੌਧਰ। ਹੂੰ
ਹਾਂ, ਠੀਕ ਆ। ਇੱਥੇ ਆ ਗੰਦਾ ਲਿਫਾਫੇ ਚੱਕ ਚੱਕ ਕੇ ਆ ਜਿਹੜਾ ਮੋਟਰਸਾਈਕਲ ਭਰ ਕੇ ਲੈ ਜਾਣਾ, ਦੇਖ ਲਾ।
ਹੂੰ ਹੂੰ ਤੇ ਹੋਰ ਹੂੰ ਉਹ ਆ ਗਿਆ ਸ਼ਮਸ਼ਾਨ ਘਾਟ ਬਾਬਾ ਨਾਹਰ ਸਿੰਘ ਦਾ ਬਣਾਇਆ ਹੋਇਆ ਬਾਈ।
ਹਾਂ, ਆਉਂਦੇ ਆ।
ਆਹ ਖੜੀ ਇੱਧਰ ਪਾਣੀ ਵਾਲੀ ਟੈਂਕੀ, ਆਪਣੀ ਟੈਂਕੀ ਭਦੌੜ ਕਢਾਈ ਵੀ ਆ ਬਾਈ।
ਅੱਛਾ।
ਹੂੰ, ਬਣਨੀ ਉੱਥੇ ਚਿੱਬ ਪਾ ਤੇ ਮਾਰ ਮਾਰ, ਪਤਾ ਨਹੀਂ ਕਿਹਨੇ ਬੈਕ ਮਾਰੀ ਜਾ ਕੇ ਕੰਧ 'ਚ।
ਹੋਰ
ਚੱਲ ਕਰ ਦਈਏ ਬੰਦ, ਬਹੁਤ ਆ, ਦਸ ਮਿੰਟ ਦੀ ਬਣ ਗਈ।
ਇਹ ਟੈਂਕੀ ਦਾ ਨਹੀਂ।